ਪੰਜਾਬ ਸਰਕਾਰ 2 ਅਕਤੂਬਰ ਤੋਂ ਪੰਜਾਬ 'ਚ ਮੁੱਖ ਮੰਤਰੀ ਸਿਹਤ ਯੋਜਨਾ ਤਹਿਤ 10 ਲੱਖ ਰੁਪਏ ਤੱਕ ਦਾ ਮੁਫਤ ਇਲਾਜ ਸ਼ੁਰੂ ਕਰਨ ਜਾ ਰਹੀ ਹੈ। ਬਿਮਾਰੀਆਂ 'ਚ ਪੈਸੇ ਨਾ ਹੋਣ ਦੀ ਹਾਲਤ 'ਚ ਪਰਿਵਾਰਾਂ ਦੀ ਮਦਦ ਹੁਣ ਪੰਜਾਬ ਸਰਕਾਰ ਕਰੇਗੀ।
10 ਲੱਖ ਰੁਪਈਆ ਪਰ ਪਰਿਵਾਰ ਜਿਹੜੀ ਸਿਹਤ ਬੀਮਾ 2 ਅਕਤੂਬਰ ਤੋਂ ਲਾਗੂ ਹੋ ਜਾਊਗੀ ਹਰ ਪਰਿਵਾਰ ਨੂੰ। ਕੋਈ ਫਾਰਮ ਨਹੀਂ ਭਰਨਾ, ਕੋਈ ਨੀਲਾ ਕਾਰਡ, ਪੀਲਾ ਕਾਰਡ, ਹਰਾ ਕਾਰਡ ਨਹੀਂ, ਬਸ ਆਧਾਰ ਕਾਰਡ ਤੇ ਵੋਟਰ ਕਾਰਡ ਚਾਹੀਦਾ, ਤੁਹਾਡਾ ਹੈਲਥ ਕਾਰਡ ਬਣ ਜੂਗਾ। ਜੇ ਉਹ ਵੀ ਨਹੀਂ ਬਣਿਆ ਹੋਇਆ ਤਾਂ ਵੀ ਰੱਬ ਨਾ ਕਰੇ ਕੋਈ ਬਿਮਾਰੀ ਹੋ ਜੇ ਤਾਂ ਹਸਪਤਾਲ ਜਾਓ, ਇਲਾਜ ਕਰਾ ਕੇ ਘਰੇ ਆ ਜਾਓ, ਬਾਕੀ ਸਾਰਾ ਹਿਸਾਬ ਜਿਹੜਾ ਪੰਜਾਬ ਸਰਕਾਰ ਕਰੂਗੀ। ਇਹ ਦੁਨੀਆ ਦੀ ਸਭ ਤੋਂ ਬੈਸਟ ਹੈਲਥ ਸਰਵਿਸ ਹੈ।
ਇਹ ਇਲਾਜ ਪੂਰੀ ਤਰ੍ਹਾਂ ਕੈਸ਼ਲੈਸ ਅਤੇ ਪੇਪਰਲੈਸ ਹੋਵੇਗਾ। ਸਰਕਾਰੀ ਕਰਮਚਾਰੀ ਅਤੇ ਪੈਨਸ਼ਨਰਾਂ ਸਮੇਤ ਸੂਬੇ ਦੇ ਅਸਲ ਵਸਨੀਕਾਂ ਨੂੰ ਮੁੱਖ ਮੰਤਰੀ ਸਿਹਤ ਯੋਜਨਾ ਹੈਲਥ ਕਾਰਡ ਜਾਰੀ ਕੀਤੇ ਜਾਣਗੇ ਤੇ ਇਸ ਸਕੀਮ ਦੇ ਤਹਿਤ ਪੰਜਾਬ ਸਰਕਾਰ ਸਰਕਾਰੀ ਹਸਪਤਾਲਾਂ ਦੇ ਨਾਲ ਨਿੱਜੀ ਹਸਪਤਾਲਾਂ 'ਚ ਵੀ ਲਾਭਪਾਤਰੀਆਂ ਦਾ ਮੁਫਤ ਇਲਾਜ ਕਰਵਾਏਗੀ।
DainikSavera TV ਵੇਖ ਰਹੇ ਹੋ ਤੁਸੀਂ। ਤਾਂ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਜਿੱਥੇ ਹੜ੍ਹਾਂ ਵਰਗੇ ਹਾਲਾਤ ਬਣੇ ਹੋਏ ਨੇ, ਉਸ ਦੇ ਮੱਦੇਨਜ਼ਰ ਪੰਜਾਬ ਸਰਕਾਰ ਐਕਸ਼ਨ ਮੋਡ ਦੇ ਵਿੱਚ ਨਜ਼ਰ ਆ ਰਹੀ ਹੈ। ਪੰਜਾਬ ਦੇ ਕੈਬਨਿਟ ਮੰਤਰੀ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰ ਰਹੇ ਨੇ ਤੇ ਹੁਣ ਤਸਵੀਰਾਂ Firozpur ਤੋਂ ਸਾਹਮਣੇ ਆ ਰਹੀਆਂ ਨੇ, ਜਿੱਥੇ ਸਿਹਤ ਮੰਤਰੀ ਬਲਬੀਰ ਸਿੰਘ Firozpur ਦੇ ਦੌਰੇ ਤੇ ਨੇ ਤੇ ਇਸ ਦੌਰਾਨ ਸਭ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਗਈ ਹੈ ਤੇ ਇਸ ਦੌਰਾਨ ਆਦੇਸ਼ ਜਿਹੜੇ ਆ ਉਹ ਦੇ ਦਿੱਤੇ ਗਏ ਨੇ, ਹੁਕਮ ਦਿੱਤੇ ਗਏ ਨੇ ਕਿ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਮੁਸ਼ਕਿਲ ਦਾ ਸਾਹਮਣਾ ਨਾ ਕਰਨਾ ਪਵੇ, ਕਿਉਂਕਿ ਜਿੱਥੇ ਲਗਾਤਾਰ ਬਰਸਾਤ ਦੇ ਕਾਰਨ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਹੜ੍ਹਾਂ ਦੀ ਸਥਿਤੀ ਬਣੀ ਹੋਈ ਹੈ, ਜਿਸ ਦੇ ਮੱਦੇਨਜ਼ਰ ਪੰਜਾਬ ਸਰਕਾਰ ਦੇ ਵੱਲੋਂ ਆਪਣੇ ਕੈਬਨਿਟ ਮੰਤਰੀਆਂ ਨੂੰ ਹੜ੍ਹ ਪ੍ਰਭਾਵਿਤ ਇਲਾਕਿਆਂ ਦਾ ਦੌਰਾ ਕਰਨ ਦੇ ਹੁਕਮ ਦਿੱਤੇ ਗਏ ਨੇ ਤੇ ਇਸ ਦੇ ਮੱਦੇਨਜ਼ਰ ਹੀ ਸਿਹਤ ਮੰਤਰੀ ਬਲਬੀਰ ਸਿੰਘ ਜਿਹੜੇ ਨੇ ਉਹ Firozpur ਪਹੁੰਚੇ ਨੇ ਤੇ ਸਭ ਤੋਂ ਪਹਿਲਾਂ ਉਹਨਾਂ ਦੇ ਵੱਲੋਂ ਅਧਿਕਾਰੀਆਂ ਦੇ ਨਾਲ ਮੀਟਿੰਗ ਕੀਤੀ ਗਈ ਹੈ। ਹੜ੍ਹ ਪ੍ਰਭਾਵਿਤ ਇਲਾਕਿਆਂ ਬਾਰੇ ਜਾਣਕਾਰੀ ਜਿਹੜੀ ਆ ਉਹ ਉਸ ਬਾਰੇ ਅਧਿਕਾਰੀਆਂ ਨਾਲ ਮੀਟਿੰਗ ਕੀਤੀ ਹੈ ਤੇ ਫਿਰ ਨਾਲ ਹੀ ਸਿਵਲ ਹਸਪੀਟਲ ਦੇ ਵਿੱਚ ਡੇਂਗੂ ਵਾਰਡ ਦਾ ਵੀ ਨਿਰੀਖਣ ਕੀਤਾ ਹੈ। ਕੀ ਕੁਝ ਨਿਰਦੇਸ਼ ਜਿਹੜੇ ਆ ਉਹ ਜਾਰੀ ਕੀਤੇ ਗਏ ਨੇ ਸਿਹਤ ਮੰਤਰੀ ਬਲਬੀਰ ਸਿੰਘ ਦੇ ਵੱਲੋਂ, ਉਹ ਵੀ ਸੁਣ ਲੈਂਦੇ ਆ।
ਜਿਸ ਤਰ੍ਹਾਂ ਤੁਸੀਂ ਸਾਰੇ ਜਾਣਦੇ ਹੋ ਕਿ ਆਪਣੇ ਹੜ੍ਹ ਆਏ ਹੋਏ ਆ ਜੀ, ਜਿਵੇਂ ਸਾਰੇ ਮੇਰੇ ਐਮਐਲਏ ਕੁਲੀਗ ਫੌਜਾ ਸਿੰਘ ਸਰਾਰੀ ਜੀ, ਭੁੱਲਰ ਸਾਹਿਬ ਔਰ ਮਿਨਿਸਟਰ ਜੀ ਔਰ ਸਾਡੇ ਥੋੜੇ ਜ਼ਿਲ੍ਹਾ ਪ੍ਰਸ਼ਾਸਨ ਸਾਰੇ, ਅਸੀਂ ਸਾਰੇ ਜਣੇ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਕੈਬਨਿਟ ਮਿਨਿਸਟਰ ਦੀਆਂ ਟੀਮਾਂ ਬਣਾਈਆਂ। ਉਹਦੇ ਵਿੱਚ ਅਸੀਂ ਜਿਹੜੇ ਹੈਗੇ ਆ ਸਾਰੇ ਜਿੰਨੇ ਵੀ ਕੈਬਨਿਟ ਮਿਨਿਸਟਰ ਆ, ਅਸੀਂ ਫੀਲਡ 'ਚ ਜਾ ਕੇ ਧਰਾਤਲ ਤੇ ਸਾਰੇ ਹਾਲਾਤ ਦੇਖ ਰਹੇ ਹਾਂ। ਮੈਂ ਆਲਰੇਡੀ ਜਿਹੜਾ ਕਪੂਰਥਲਾ ਦੇ ਸਾਰਾ ਜਿੰਨਾ ਵੀ ਉਹਦਾ ਸਿਹਤ ਦਾ ਪ੍ਰਬੰਧਨ ਹੈ ਸਾਰੇ ਪੰਜਾਬ 'ਚ ਮੈਂ ਸੁਪਰਵਾਈਜ਼ ਕਰ ਰਿਹਾ ਉਹਨੂੰ। ਖੁਦ ਜਾ ਕੇ ਦੇਖ ਰਿਹਾ। ਸਾਡੇ ਕੋਲ ਮੋਬਾਈਲ ਟੀਮਾਂ ਅਸੀਂ ਜਿਹੜੀਆਂ ਹੈਗੀਆਂ 323 ਮੋਬਾਈਲ ਟੀਮਾਂ ਬਣਾਈਆਂ ਜੀ, ਜਿਹਦੇ ਵਿੱਚ ਡਾਕਟਰ ਵੀ ਆ ਔਰ ਸਾਰੀਆਂ ਦਵਾਈਆਂ, ਸਾਰਾ ਕੁਝ ਬੰਦੋਬਸਤ ਹੈ। ਇੱਕ ਉਹਦੇ ਜਿੱਥੇ ਵੀ ਸਾਨੂੰ ਲੋੜ ਪੈਂਦੀ ਆ, ਉੱਥੇ ਅਸੀਂ ਇਮੀਡੀਏਟਲੀ ਟੈਂਪਰੇਰੀ ਡਿਸਪੈਂਸਰੀ ਜਾਂ ਉਹਨੂੰ ਛੋਟਾ ਜਿਹਾ ਹਸਪੀਟਲ ਸੈਟਅਪ ਕਰ ਦਿੰਦੇ ਆ। ਤੇ ਇਸ ਤੋਂ ਸਿਵਾਏ ਸਾਡੇ ਕੋਲ 450 ਦੇ ਕਰੀਬ ਜਿਹੜੀਆਂ ਹੈਗੀਆਂ ਰੈਪਿਡ ਰਿਸਪੌਂਸ ਟੀਮ ਹੈ, ਜਿਹਦੇ 'ਚ ਪੈਰਾਮੈਡਿਕਸ ਤੇ ਫਸਟ ਏਡ, ਉਹਦੇ 'ਚ ORS, chlorine ਦੀਆਂ ਗੋਲੀਆਂ, ਉਹ ਅਸੀਂ ਆਸ਼ਾ ਵਰਕਰ ਤੱਕ ਦੇ ਦਿੱਤੇ। ਸੋ ਮੈਂ ਕਪੂਰਥਲੇ ਤੋਂ ਸ਼ੁਰੂ ਕਰਕੇ ਜਿਹੜਾ ਸਭ ਤੋਂ ਪਹਿਲਾਂ ਜਿਹੜਾ ਸੀਗਾ, ਸਭ ਤੋਂ ਵਰਸਟ ਅਫੈਕਟਡ ਏਰੀਆ ਸੀਗਾ, ਉਹ ਬੌਪਰ ਏਰੀਆ ਸੀਗਾ ਸੁਲਤਾਨਪੁਰ ਲੋਧੀ ਸਾਹਿਬ ਦੇ ਵਿੱਚ, ਬਾਬੇ ਨਾਨਕ ਦੀ ਨਗਰੀ ਦੇ ਵਿੱਚ। ਉੱਥੇ ਬਹੁਤ ਸਾਰੇ ਲੋਕ ਜਿਹੜੇ ਡੇਰਿਆਂ ਤੇ ਰਹਿੰਦੇ ਆ, ਉਹਨਾਂ ਤੱਕ ਸਾਰਿਆਂ ਦੀ ਮੈਡੀਕਲ ਏਡ ਵੀ ਪਹੁੰਚ ਰਹੀ ਆ ਤੇ ਉਹਨਾਂ ਵਾਸਤੇ ਪੀਣ ਵਾਸਤੇ ਪਾਣੀ, ਰਾਸ਼ਨ, ਸੁੱਕਾ ਰਾਸ਼ਨ ਔਰ ਈਵਨ ਜਿਹੜੇ ਮਵੇਸ਼ੀ ਆ ਉਹਨਾਂ ਵਾਸਤੇ ਖਲ ਔਰ ਜਿਹੜਾ ਹੈਗਾ ਈਵਨ ਜਿਹਨੂੰ ਅਸੀਂ ਸਾਈਲੇਜ ਜਾਂ ਜਿਹਨੂੰ ਆਪਣਾ ਅਚਾਰ ਕਹਿ ਦਿੰਦੇ ਆ, ਈਵਨ ਮਵੇਸ਼ੀਆਂ ਵਾਸਤੇ ਉਹ ਵੀ ਸੰਗਤ ਪਹੁੰਚਾ ਰਹੀ ਹੈ ਬਹੁਤ ਸਾਰੀ ਤੇ ਗੌਰਮੈਂਟ ਵੀ ਮਦਦ ਕਰ ਰਹੀ ਆ। ਇਹਦੇ ਨਾਲ ਨਾਲ ਜਿਹੜੀ ਇੱਕ ਨਵੀਂ ਗੱਲ ਹੈ ਕਿ ਉਹ ਜੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਵੀ ਗੱਲ ਕਹੀ ਹੈ, ਉਹ ਅਸੀਂ ਸਾਰੇ ਉਹਦੇ ਤੇ ਕੰਮ ਕਰ ਰਹੇ ਹਾਂ ਕਿ ਕਿੰਨਾ ਪਾਣੀ ਤੁਹਾਡੇ 25 ਚ ਆਇਆ, ਕਿੰਨਾ 23 ਚ ਆਇਆ ਸੀ, ਕਿੰਨਾ ਜਦੋਂ ਪਹਿਲਾਂ 88 ਦੇ ਫਲੱਡ ਜਿਹੜੇ ਸੀਗੇ ਉਹ ਇਸ ਤੋਂ ਕਿਤੇ ਜ਼ਿਆਦਾ ਵਰਸ ਸੀਗੇ, ਜਿਹੜੇ ਜਿਨ੍ਹਾਂ ਨੇ ਉਹ ਕਵਰ ਕੀਤਾ ਤੁਹਾਡੇ ਚਲੋ ਉਹਨੂੰ ਪਤਾ ਹੋਵੇਗਾ ਕਿ ਉਦੋਂ ਕਿੰਨਾ ਪਾਣੀ ਆਇਆ ਸੀਗਾ। ਤੇ ਆਪਾਂ ਇਹਦੇ 'ਚ ਪੱਕਾ ਹੱਲ ਵੀ ਇਹਦਾ ਜਿਹੜਾ ਉਹ ਕੀਤਾ ਜਾਵੇ, ਉਹਦੇ ਤੇ ਵੀ ਅਸੀਂ ਕੰਮ ਕਰ ਰਹੇ ਹਾਂ। ਉਹ ਸਾਰਾ ਜਿੰਨਾ ਵੀ ਅਸੀਂ ਡਾਟਾ ਹੈਗਾ ਉਹਦਾ ਐਨਾਲਿਸਿਸ ਕਰਕੇ ਅਸੀਂ ਇਹਦਾ ਉਹ ਵੀ ਅਸੀਂ ਜਿਹੜਾ ਸੋਲੂਸ਼ਨ ਹੈ ਉਹ ਆਉਣ ਵਾਲੇ ਮਹੀਨਿਆਂ ਦੇ ਵਿੱਚ ਦੇਵਾਂਗੇ। ਇਹਦੇ ਨਾਲ ਨਾਲ ਜਿਹੜੇ ਤੁਹਾਡੇ ਆਪਣੇ ਤਰਨਤਾਰਨ ਔਰ Firozpur ਜਿਹੜੇ ਦੋ ਜ਼ਿਲ੍ਹੇ ਆ, ਜਿਹਦੇ ਵਿੱਚ ਫਸਲ ਤਾਂ ਹਜ਼ਾਰਾਂ ਏਕੜ 'ਚ ਡੁੱਬੀ ਹੈ ਜੀ, ਉਹ ਨੁਕਸਾਨ ਹੋਇਆ, ਉਹਦਾ ਆਲਰੇਡੀ ਮੁੱਖ ਮੰਤਰੀ ਸਾਹਿਬ ਨੇ ਕਹਿ ਦਿੱਤਾ ਵੀ ਇਹਦੀ ਜਦੋਂ ਪਾਣੀ ਨੀਚੇ ਉਤਰਦਾ ਤਾਂ ਆਪਾਂ ਗਰਦੌਰੀ ਕਰਾਂਗੇ। ਇਸ ਵੇਲੇ ਜਿਹੜਾ ਸਾਡੇ ਵਾਸਤੇ ਚਿੰਤਾ ਦਾ ਵਿਸ਼ਾ ਹੈ ਕਿ ਜਿਹੜਾ ਤੁਹਾਡੇ ਵਾਲੀਆਂ ਨਦੀਆਂ ਹੈਗੀਆਂ, ਪੌਂਗ ਡੈਮ ਦੇ ਵਿੱਚ ਪਾਣੀ ਖਤਰੇ ਦੇ ਮਾਰਕ ਤੋਂ ਉੱਪਰ ਹੈ, ਉੱਥੋਂ ਰਿਲੀਜ਼ ਹੋ ਰਿਹਾ ਔਰ ਸਤਲੁਜ ਦੇ ਵਿੱਚ ਵੀ ਜਿਹੜਾ ਹੈਗਾ ਉਹ ਭਾਖੜਾ ਡੈਮ ਦੇ ਵਿੱਚ ਵੀ ਪਾਣੀ ਵੱਧ ਰਿਹਾ ਤੇ ਉੱਧਰੋਂ ਵੀ ਰਿਲੀਜ਼ ਹੋ ਰਿਹਾ। ਅਸੀਂ ਉਹਨੂੰ ਕੋਆਰਡੀਨੇਟ ਕਰ ਰਹੇ ਹਾਂ ਜੀ, ਸਾਡੇ ਮੁੱਖ ਮੰਤਰੀ ਸਾਹਿਬ ਖੁਦ ਕਰ ਰਹੇ ਆ, ਗੋਇਲ ਸਾਹਿਬ ਕਰ ਰਹੇ ਆ, ਸਾਰੇ ਜਣੇ ਮਿਲ ਕੇ ਅਸੀਂ ਕਰ ਰਹੇ ਹਾਂ ਵੀ ਉਹਨਾਂ ਨੂੰ ਤਾਂ ਕਿ ਉਹ ਵੇਵ ਇਕੱਠੀ ਨਾ ਆਵੇ ਦੋਨਾਂ ਦੀ, ਜੋ ਕਿ 88 'ਚ ਹੋਇਆ ਸੀਗਾ ਉਹ ਨਾ ਹੋਵੇ। ਤੇ ਇਸ ਤੋਂ ਸਿਵਾਏ ਜਿਹੜਾ ਤਰਨਤਾਰਨ ਔਰ Firozpur ਦੇ ਵਿੱਚ ਜਿਹੜੇ ਤੁਹਾਡੇ ਟਾਪੂ ਸੀਗਾ ਇੱਕ, ਜਿਹਨੂੰ ਸ਼ਾਇਦ ਕਾਲੂ ਦਾ ਟਾਪੂ ਕਹਿੰਦੇ ਆ, ਹਾਂ, ਉਹ ਉੱਥੋਂ ਅਸੀਂ ਜਿਹੜੇ ਬੰਦੇ ਸੀਗੇ ਉਹਨਾਂ ਨੂੰ ਬਾਹਰ ਸ਼ਿਫਟ ਕਰਤਾ ਹੋਇਆ। ਕੁਛ ਇੱਕ ਬੰਦੇ ਉੱਥੇ ਰਹੇ ਆ, ਉਹਨਾਂ ਨੂੰ ਪੀਣ ਲਈ ਪਾਣੀ, ਸੁੱਕਾ ਰਾਸ਼ਨ, ਅਸੀਂ ਸਾਰੇ ਉਹਨਾਂ ਨਾਲ ਵੀ ਇਨ ਟੱਚ ਆ, ਉਹਨਾਂ ਦੇ ਨੰਬਰ ਸਾਡੇ ਕੋਲ ਹੈਗੇ ਆ। ਤੁਹਾਡੇ ਦੋ ਪ੍ਰੈਗਨੈਂਟ ਲੇਡੀ ਸੀਗੀਆਂ ਜਿਨ੍ਹਾਂ ਦੀ ਡਿਲੀਵਰੀ ਡਿਊ ਸੀ, ਉਹਨਾਂ ਨੂੰ ਅਸੀਂ ਪਹਿਲਾਂ ਹੀ ਲਿਆਂਦਾ ਸੀ, ਬਾਹਰ ਕੱਢ ਲਿਆ ਸੀ, ਰੈਸਕਿਊ ਕਰ ਲਿਆ ਸੀ। ਉਹਦੇ ਵਿੱਚੋਂ ਇੱਕ ਦਾ ਸਿਜ਼ੇਰੀਅਨ ਹੋ ਗਿਆ, ਉਹਨਾਂ ਦੇ ਬੇਟੀ ਹੋਈ ਆ, ਮਾਂ ਬੇਟੀ ਦੋਨੋਂ ਤੰਦਰੁਸਤ ਹੈ। ਔਰ ਦੂਜੀ ਦੇ ਵਿੱਚ ਵੀ ਹਾਈ ਰਿਸਕ ਪ੍ਰੈਗਨੈਂਸੀ ਸੀ, ਉਹਨਾਂ ਨੂੰ ਫਰੀਦਕੋਟ ਮੈਡੀਕਲ ਕਾਲਜ ਐਡਮਿਟ ਕਰਾ ਦਿੱਤਾ। ਸੋ ਸਾਰੇ ਜਿੰਨੀਆਂ ਵੀ ਪ੍ਰੈਗਨੈਂਟ ਲੇਡੀਜ਼ ਆ, ਉਹਨਾਂ ਨੂੰ ਅਸੀਂ ਆਫਰ ਦੇ ਦਿੱਤੀ ਆ ਕਿ ਤੁਸੀਂ ਆ ਕੇ ਸਾਡੇ ਹਸਪਤਾਲ ਸਾਡੇ ਫੈਮਿਲੀ ਮੈਂਬਰ ਦੀ ਤਰ੍ਹਾਂ ਰਹੋ, ਅਸੀਂ ਪ੍ਰਸ਼ਾਦਾ ਵੀ ਛਕਾਵਾਂਗੇ, ਤੁਹਾਡੀ ਦੇਖਭਾਲ ਕਰਾਂਗੇ ਔਰ ਜਦੋਂ ਡਿਲੀਵਰੀ ਹੋ ਜਾਏਗੀ, ਮਾਂ ਬੱਚਾ ਦੋਨੋਂ ਤੰਦਰੁਸਤ ਹੋਣਗੇ, ਤੁਹਾਨੂੰ ਵਾਪਸ ਭੇਜ ਦਾਂਗੇ। ਸੋ ਇਸ ਤਰ੍ਹਾਂ ਮਿਲਾ ਕੇ ਇਸੇ ਤਰ੍ਹਾਂ ਸਾਡਾ ਜਿਹੜਾ ਜਦੋਂ ਹੜ੍ਹ ਆਉਂਦੇ ਉਹਦੇ ਨਾਲ ਇੱਕ ਹੋਰ ਚੀਜ਼ ਹੁੰਦੀ ਹੈ ਕਿ ਉਦੋਂ ਗੰਦੇ ਪਾਣੀ ਕਰਕੇ ਸਕਿਨ ਡਿਜ਼ੀਜ਼ਸ, ਮੱਖੀਆਂ ਮੱਛਰਾਂ ਕਰਕੇ ਡੈਂਗੀ, ਮਲੇਰੀਆ, ਚਿਕਨਗੁਨੀਆ, ਡਾਇਰੀਅਲ ਡਿਜ਼ੀਜ਼ਸ ਵੱਧ ਜਾਂਦੀਆਂ। ਉਹਦੇ ਵਾਸਤੇ ਅਸੀਂ ਲਾਰਵੇ ਦੀ ਟਰੈਕਿੰਗ ਕਰ ਰਹੇ ਹਾਂ ਵੀ ਜਿੱਥੇ ਮੱਛਰ ਦਾ ਲਾਰਵਾ ਸਾਨੂੰ ਮਿਲਦਾ ਜਾਂ ਮੱਛਰ ਮਿਲਦਾ, ਫਿਊਮੀਗੇਸ਼ਨ, ਐਂਟੀ ਲਾਰਵਲ ਸਪਰੇਅ ਕਰ ਰਹੇ ਹਾਂ। ਔਰ ਇਹਦੇ ਨਾਲ ਨਾਲ ਅਸੀਂ ਜਿਹੜਾ ਹੈਗਾ ਪਾਣੀ ਦੀ ਟੈਸਟਿੰਗ ਕਰਕੇ, ਲਾਰਜ ਸਕੇਲ 'ਤੇ ਟੈਸਟਿੰਗ ਕਰਕੇ, ਜਿੱਥੇ ਪਾਣੀ ਗੰਦਾ ਹੁੰਦਾ ਅਸੀਂ ਕਹਿੰਦੇ ਵੀ ਸਾਨੂੰ ਕੋਈ ਦਿੱਕਤ ਨਹੀਂ ਹੈ, ਅਸੀਂ 20 ਬੰਦੇ ਬਿਮਾਰ ਨਾ ਹੋਣ, ਅਸੀਂ ਤੁਹਾਨੂੰ ਪੀਣ ਲਈ ਪਾਣੀ ਬੋਤਲਾਂ 'ਚ ਵੀ ਦੇ ਰਹੇ ਹਾਂ, ਟੈਂਕਰ ਦੇ ਥਰੂ ਵੀ ਜਿੱਥੇ ਲੋੜ ਹੈ ਸੇਫ ਵਾਟਰ ਸਪਲਾਈ ਉਹਨਾਂ ਨੂੰ ਸਪਲਾਈ ਕਰ ਰਹੇ ਹਾਂ। ਸੋ ਇਹ ਸਾਰੀਆਂ ਮੈਯਰਸ ਕਰ ਰਹੇ ਹਾਂ। ਇਹਦੇ ਨਾਲ ਨਾਲ ਸਾਡਾ ਯੁੱਧ ਨਸ਼ੇ ਵਿਰੁੱਧ।
ਸਰ, ਫਲੱਡ ਅਫੈਕਟਡ ਏਰੀਆ ਲਈ ਕਿੰਨਾ ਫੰਡ ਪੰਜਾਬ ਗਵਰਨਮੈਂਟ ਵੱਲੋਂ ਹੁਣ ਤੱਕ ਰਿਲੀਜ਼ ਕੀਤਾ ਜਾ ਚੁੱਕਾ ਹੈ? ਅਨਾਉਂਸ ਨਹੀਂ ਜੀ।
ਸੈਂਟਰ ਦੀ ਕੀ ਸਥਿਤੀ ਹੈ ਜੀ? ਸੈਂਟਰ ਵੱਲੋਂ ਵੀ ਕੋਈ ਪੰਜਾਬ ਦੀ ਬਾਂਹ ਫੜੀ ਗਈ ਹੈ ਕਿ ਨਹੀਂ?
ਹਾਂ ਸਰ।
ਬਟ ਇਹ ਬੜਾ ਸਾਰਾ ਜਿਹੜਾ ਡਾਟਾ ਕਿ ਕਿਉਂਕਿ ਮੈਂ ਫੀਲਡ 'ਚ ਆ ਪਿਛਲੇ 2-3 ਦਿਨ ਤੋਂ, ਇਹ ਸੀਐਮ ਸਾਹਿਬ ਖੁਦ ਖੁਦ ਮੌਕਾ ਦੇਖ ਕੇ ਗਏ ਆ। ਇਹਦੇ ਵਾਸਤੇ ਜਿਹੜਾ ਸਾਡਾ ਡਿਜ਼ਾਸਟਰ ਮੈਨੇਜਮੈਂਟ ਦਾ ਮਹਿਕਮਾ ਹੈਗਾ, ਉਹਦੇ 'ਚ ਫੰਡਸ ਦਾ ਮੈਂ ਤੁਹਾਨੂੰ ਇਹ ਕਹਿ ਸਕਦਾ ਕਿ ਮੁੱਖ ਮੰਤਰੀ ਸਾਹਿਬ ਨੇ ਸਾਰੇ ਮਹਿਕਮਿਆਂ ਨੂੰ ਕਹਿ ਦਿੱਤਾ ਕਿ ਲੋਕਾਂ ਨੂੰ ਦਵਾਈਆਂ, ਪੀਣ ਵਾਲਾ ਪਾਣੀ, ਮਵੇਸ਼ੀਆਂ ਵਾਸਤੇ ਚਾਰਾ, ਜੋ ਲੋਕਾਂ ਨੂੰ ਰੈਸਕਿਊ ਐਂਡ ਰਿਲੀਫ, ਜਿਹੜਾ ਵੀ ਰਿਲੀਫ ਮਟੀਰੀਅਲ ਜਦੋਂ ਮਰਜ਼ੀ ਲੈ ਲਓ ਤੇ ਉਹਨਾਂ ਨੂੰ ਲੋਕਾਂ ਨੂੰ ਪਹੁੰਚਾ ਦਿਓ ਤੇ ਉਹਨਾਂ ਨੂੰ ਲੋਕਾਂ ਨੂੰ ਪਹੁੰਚਾ ਕੇ ਬਿੱਲ ਭੇਜ ਦਿਓ। ਅੱਜ ਦੀ ਡੇਟ ਦੀ ਸਿਚੁਏਸ਼ਨ ਇਹ ਹੈ।
ਸਰ, ਆਲਰੇਡੀ ਲੋਕ ਇਫੈਕਟਡ ਹੋਏ ਹੋਏ ਨੇ, ਫੰਡਸ ਰਿਲੀਜ਼ ਨਹੀਂ ਹੋ ਰਹੇ, ਕਿਹੜੇ ਵੇਲੇ ਉਹਨਾਂ ਕੋਲ ਪਹੁੰਚੇਗਾ?
ਨਹੀਂ, ਮੈਨੂੰ ਦੱਸੋ ਵੀ
ਤੁਹਾਡੇ ਕੋਲ ਫਿਗਰ ਹੀ ਨਹੀਂ ਹੈ ਸਰ ਕਿ ਕਿੰਨਾ ਪੈਸਾ ਤੁਸੀਂ ਰਿਲੀਜ਼ ਕਰ ਚੁੱਕੇ ਹੋ ਹੁਣ ਤੱਕ ਪੰਜਾਬ ਦੇ ਜਿੰਨੇ ਵੀ ਡਿਸਟ੍ਰਿਕਟ ਇਫੈਕਟਡ ਹੈਗੇ ਨੇ।
ਨਹੀਂ, ਇੱਕ ਮਿੰਟ ਸੁਣ ਲਓ।
ਅਗਰ ਜੇ ਤੁਸੀਂ ਇੱਕ ਮੰਤਰੀ ਹੋ ਕੇ ਤੁਹਾਡੇ ਕੋਲ ਡਿਟੇਲ ਨਹੀਂ ਹੈਗੀ ਤਾਂ ਫਿਰ ਸਰਕਾਰ ਕਿੱਥੋਂ ਚੱਲੇਗੀ, ਕਿਵੇਂ ਚੱਲੇਗੀ?
ਤੁਸੀਂ ਨਾ ਇੱਕ ਸੀਨੀਅਰ ਪੱਤਰਕਾਰ ਹੋ, ਮੈਂ ਪਹਿਲਾਂ ਵੀ ਇੱਥੇ ਆਉਂਦਾ। ਜਦੋਂ ਫਲੱਡਸ ਆਉਂਦੇ ਆ, ਪਹਿਲਾ ਕੰਮ ਹੁੰਦਾ ਰੈਸਕਿਊ ਤੇ ਦੂਜਾ ਹੁੰਦਾ ਰਿਲੀਫ, ਤੀਜਾ ਹੁੰਦਾ ਕਿ ਜਦੋਂ ਆਪਾਂ ਉਹਨਾਂ ਦੀ ਰੀਹੈਬਿਲਿਟੇਸ਼ਨ। ਮੈਂ ਜਦੋਂ ਮਤਲਬ ਇਸ ਤੋਂ ਬਾਅਦ ਸਾਡੀ ਅਗਲੀ ਫੇਜ਼ ਹੋਏਗੀ, ਰੀਹੈਬਿਲਿਟੇਸ਼ਨ ਹੋਏਗੀ, ਉਹਦੇ ਵਿੱਚ ਕ੍ਰੌਪ ਡੈਮੇਜ ਅਸੈਸ ਹੋਣੀ ਆ ਜੀ। ਜਿਹੜੀ ਮੈਂ ਤੁਹਾਨੂੰ ਦੱਸਿਆ ਵੀ ਜਿੰਨੇ ਪੈਸੇ ਸਾਨੂੰ ਜਿੱਥੇ ਵੀ ਸਾਨੂੰ ਲੋੜ ਹੈ। ਕੱਲ੍ਹ ਇੱਕ ਬੜਾ ਮਤਲਬ ਕਿ ਅਨਫੋਰਚੂਨੇਟ ਇੱਕ ਵਾਕਿਆ ਹੋਇਆ ਸੀ ਹੁਸ਼ਿਆਰਪੁਰ ਦੇ ਵਿੱਚ, ਮੈਂ ਉਹਨੂੰ ਵੀ ਮੋਨੀਟਰ ਕਰ ਰਿਹਾ। ਸਾਡੀਆਂ 10 ਮਿੰਟ ਦੇ ਵਿੱਚ ਐਂਬੂਲੈਂਸ ਪਹੁੰਚ ਗਈਆਂ ਸੀ, ਉਹਨਾਂ ਨੂੰ ਹਸਪਤਾਲ ਲਿਜਾ ਕੇ ਅੰਮ੍ਰਿਤਸਰ ਤੋਂ ਮੈਂ ਟੀਮ ਭੇਜ ਦਿੱਤੀ ਹੈ, ਉੱਥੇ ਉਹਨਾਂ ਦੀ ਮੈਨੇਜਮੈਂਟ ਹੋ ਰਹੀ ਹੈ, ਉਹਨਾਂ ਦਾ ਸਾਰਾ ਇਲਾਜ ਫਰਿਸ਼ਤੇ ਸਕੀਮ 'ਚ ਫ੍ਰੀ ਹੋ ਰਿਹਾ। ਪਹਿਲਾ ਜਿਹੜਾ ਕੰਮ ਹੈ ਨਾ ਜੀ, ਕਾਈਂਡਲੀ ਇਹ ਰੈਸਕਿਊ ਤੇ ਰਿਲੀਫ ਹੀ, ਇਹ ਤੁਹਾਨੂੰ ਪਤਾ ਹੋਣਾ ਚਾਹੀਦਾ, ਸਾਇੰਟੀਫਿਕ ਹੈ, ਇਹਦੀ ਵਿਗਿਆਨਿਕ ਕਮੈਂਟ ਹੈ। ਜਦੋਂ ਰੀਹੈਬਿਲਿਟੇਸ਼ਨ ਆਏਗੀ ਉਸ ਵੇਲੇ ਤੁਹਾਨੂੰ ਹੋਏਗਾ ਵੀ ਆਹ ਸੈਸ ਹੈ, ਆਹ ਡੈਮੇਜ ਹੈ, ਇਹ ਵਾਲੀਆਂ ਫਿਗਰਸ ਹੈ, ਆਹ ਅਸੀਂ ਸੈਂਟਰ ਤੋਂ ਮੰਗੀਆਂ ਹੈਗੀਆਂ, ਸੈਂਟਰ ਤੋਂ ਆਉਣ ਨੂੰ ਸੈਂਟਰ ਆਪਣੀ ਟੀਮ ਭੇਜਦੀ ਹੈ ਜੀ।
ਮੰਤਰੀ ਸਾਹਿਬ, 3.5 ਸਾਲ ਤੁਹਾਡੀ ਸਰਕਾਰ ਨੂੰ ਹੋ ਚੱਲੇ ਹੈ।
ਉਸ ਤੋਂ ਬਾਅਦ ਇਹ ਇੱਕ ਪ੍ਰੋਸੈਸ,
Firozpur ਜ਼ਿਲ੍ਹੇ ਦਾ ਹਸਪਤਾਲ ਹੈ, 86 ਪੋਸਟਾਂ ਨੇ, ਸਿਰਫ 26 ਪੋਸਟਾਂ ਨੇ, ਬਾਕੀ ਪੋਸਟਾਂ ਖਾਲੀ ਪਈਆਂ ਨੇ, ਕਿਵੇਂ ਇਲਾਜ ਹੋਏ?
ਇਹ ਕੰਮ ਦੀ ਗੱਲ ਹੈ ਜੀ। ਇਹ ਪਹਿਲੀ ਸਰਕਾਰ ਹੈ ਜੀ ਜਿਨ੍ਹਾਂ ਨੇ 1000 ਡਾਕਟਰ ਭਰਤੀ ਕੀਤੇ ਹੈ ਜੀ। ਸਾਰੀ ਪ੍ਰੋਸੈਸ ਕੰਪਲੀਟ ਹੋ ਗਈ ਹੈ ਜੀ। ਇਸ ਮਹੀਨੇ ਦੇ ਵਿੱਚ ਜੁਆਇਨ ਕਰ ਜਾਣਗੇ, ਡਾਕੂਮੈਂਟ ਵੈਰੀਫਿਕੇਸ਼ਨ ਚੱਲਦੀ ਪਈ ਹੈ, 10-15 ਦਿਨ ਚ ਆ ਜਾਣਗੇ। ਸਾਰੇ ਡਿਸਟ੍ਰਿਕਟ ਹਸਪਤਾਲ, ਸਾਰੇ ਸਬ ਡਿਵੀਜ਼ਨ ਹਸਪੀਟਲ, CSC ਦੇ ਵਿੱਚ 24 ਘੰਟੇ ਸਰਵਿਸਿਜ਼ ਹੋਣਗੀਆਂ। 400 ਨਰਸਾਂ ਦੀ ਐਡਵਰਟਾਈਜ਼ਮੈਂਟ ਚਲੀ ਗਈ ਹੈ, ਪ੍ਰੋਸੈਸ ਸ਼ੁਰੂ ਹੋ ਗਈ ਹੈ, 550 ਦੀ ਹੋਰ ਤਿਆਰ ਹੈ ਜੀ। 1000 ਨਰਸਾਂ ਆਉਣਗੀਆਂ ਸਾਰੇ ਹਸਪਤਾਲਾਂ ਦੇ ਵਿੱਚ। ਇਸ ਤੋਂ ਪਹਿਲਾਂ 400 ਡਾਕਟਰ ਅਸੀਂ ਪਹਿਲਾਂ ਭਰਤੀ ਕਰ ਚੁੱਕੇ ਹਾਂ, ਉਹ 'ਚੋਂ 329 ਨੇ ਜੁਆਇਨ ਕੀਤਾ ਸੀ। ਅਸੀਂ ਜਿਹੜੇ 150 ਦੇ ਕਰੀਬ ਜਿਹੜੇ ਤੁਹਾਡੇ, ਇਹ ਪਹਿਲੀ ਵਾਰੀ ਹੈ ਜੀ, ਪਹਿਲੀ ਸਰਕਾਰ ਹੈ ਕਿ ਆਈ ਵਾਰੀ ਬੱਚੇ ਪੀਜੀ ਕਰਨ ਆਉਂਦੇ ਸੀ, ਸਰਕਾਰ ਮਹਿੰਗਾ ਖਰਚਾ ਕਰਕੇ ਉਹਨਾਂ ਨੂੰ ਡਾਕਟਰ, ਸਪੈਸ਼ਲਿਸਟ ਡਾਕਟਰ ਬਣਾਉਂਦੀ ਸੀ, ਉਹ ਪੀਜੀ ਕਰਕੇ ਚਲੇ ਜਾਂਦੇ ਸੀ, ਉਹ ਬੌਂਡ ਭਰਦੇ ਸੀ।
ਹਸਪਤਾਲ 'ਚ ਐਕਸਰੇ ਮਸ਼ੀਨਾਂ ਜਿਹੜੀਆਂ ਨੇ।
125, ਸੁਣ ਲਓ ਮੇਰੀ ਗੱਲ, ਸੁਣ ਲਓ ਮੇਰੀ ਗੱਲ। ਹੁਣ ਤੁਸੀਂ ਪਹਿਲਾਂ ਇੱਕ ਗੱਲ ਦਾ ਜਵਾਬ ਸੁਣ ਲਓ ਜੀ, ਦੂਜਾ ਸਵਾਲ ਵਿੱਚੇ ਪਾਰ ਕਰਤਾ।
ਇੱਕ ਸੈਕਿੰਡ।
125 ਡਾਕਟਰ ਜੁਆਇਨ ਕਰ ਗਏ ਜੀ, ਬਾਕੀਆਂ ਨੂੰ 7 7.5 ਕਰੋੜ ਰੁਪਇਆ ਜਮ੍ਹਾਂ ਕਰਾਤਾ। ਬਾਕੀ ਜਿਹੜੇ ਬੱਚੇ ਆ, ਉਹਨਾਂ ਨੂੰ ਨੋਟਿਸ ਦੇ ਦਿੱਤਾ ਵੀ ਜਾਂ ਤਾਂ 8 ਕਰੋੜ ਤੁਸੀਂ ਵੀ ਜਮ੍ਹਾਂ ਕਰਾ ਦਿਓ ਤੇ ਜਾਂ ਸਰਵਿਸ ਜੁਆਇਨ ਕਰ ਲਓ। ਇਹ ਪਹਿਲੀ ਵਾਰੀ ਹੋ ਗਿਆ। ਜਿਹੜੇ ਡਾਕਟਰ 58 ਤੇ ਰਿਟਾਇਰ ਹੁੰਦੇ ਸੀ, ਗਾਇਨਾਕੋਲੋਜਿਸਟ ਹੈ, ਬੇਹੋਸ਼ੀ ਦੇ ਡਾਕਟਰ ਹੈ, ਸਰਜਨ ਹੈ, ਅਨਸਥੈਟਿਸਟ ਹੈ, ਸਾਈਕੈਟ੍ਰਿਸਟ ਹੈ, ਉਹਨਾਂ ਵਾਸਤੇ ਅਸੀਂ ਸਪੈਸ਼ਲ ਪੈਕੇਜ ਦੇ ਦਿੱਤੇ ਆ। ਉਹਨਾਂ ਨੂੰ ਕਿਹਾ ਵੀ ਤੁਸੀਂ 65 ਸਾਲ ਤੱਕ 7 ਸਾਲ ਦੀ ਉਹਨਾਂ ਨੂੰ ਐਕਸਟੈਂਸ਼ਨ ਮਿਲ ਸਕਦੀ ਹੈ। ਬਹੁਤ ਸਾਰੀਆਂ ਮੈਯਰਸ ਕਰਕੇ ਅਸੀਂ ਜਿਹੜੀ ਪਿਛਲੇ 30 ਸਾਲ ਦੀ ਕਮੀ ਸੀ, ਉਹ ਅਸੀਂ 3.5 ਸਾਲ ਉਹਦੇ ਵਾਸਤੇ ਜਿਹੜਾ ਹੈਗਾ, ਅਸੀਂ ਤਕਰੀਬਨ ਤਕਰੀਬਨ 5 ਸਾਲ ਚ ਉਹਨਾਂ ਨੂੰ ਪੂਰੀ ਕਰ ਦਾਂਗੇ। ਜਿਹੜਾ ਤੁਹਾਡਾ ਹੁਣ ਅਗਲਾ।